ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੁਖਬੀਰ ਬਾਦਲ ਜਾਂ ਕਹਿ ਦਈਏ ਬਾਦਲ ਪਰਿਵਾਰ ਦੀ ਲਗਭਗ ਕੱਲ ਛੁੱਟੀ ਕੀਤੀ ਜਾਵੇਗੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਹੋਣਾ ਵੱਲੋਂ, ਕਿਉਂਕਿ ਸਾਰਾ ਪੰਥ ਦੂਸਰੇ ਪਾਸੇ ਜਿੱਥੇ ਵੀ ਸਿੱਖ ਸੰਪਰਦਾ ਵਸਦੀ ਹੈ, ਚਾਹੇ ਉਹ ਦੇਸ਼ ਹੋਵੇ ਚਾਹੇ ਉਹ ਵਿਦੇਸ਼ ਹੋਵੇ, ਉਹਨਾਂ ਦੀਆਂ ਕੱਲ ਅੱਖਾਂ ਲੱਗੀਆਂ ਰਹਿਣਗੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਡੇ ਫੈਸਲੇ ਤੇ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜਾ ਵੱਡਾ ਫੈਸਲਾ ਆਵੇਗਾ, ਕੀ ਉਹ ਹੱਕ ਦੇ ਵਿੱਚ ਹੋਵੇਗਾ ਸੁਖਬੀਰ ਸਿੰਘ ਬਾਦਲ ਦੇ ਜਾਂ ਖਿਲਾਫ ਹੋਵੇਗਾ, ਇਹ ਤਾਂ ਕੱਲ ਨੂੰ ਪਤਾ ਲੱਗੇਗਾ। ਲੇਕਿਨ ਸਾਰੀਆਂ ਹੀ ਸਿਆਸੀ ਪਾਰਟੀਆਂ ਕਹਿ ਕਹਿ ਰਹੀਆਂ ਨੇ ਕਿ ਉਲਾਂਭੇ ਕਰ ਦੇਣਾ ਚਾਹੀਦਾ ਹੈ ਸੁਖਬੀਰ ਸਿੰਘ ਬਾਦਲ ਨੂੰ। ਜੇਕਰ ਸੁਖਬੀਰ ਸਿੰਘ ਬਾਦਲ Shiromani Akali Dal ਦੇ ਵਿੱਚ ਪ੍ਰਧਾਨਗੀ ਦੀ ਭੂਮਿਕਾ ਨਿਭਾਉਂਦੇ ਰਹਿਣਗੇ ਤਾਂ Shiromani Akali Dal ਦੀ ਛੁੱਟੀ ਹੋ ਜਾਵੇਗੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਦੂਸਰੇ ਪਾਸੇ ਪ੍ਰਧਾਨ ਨੇ ਭਾਵੇਂ ਆਪਣਾ ਅਸਤੀਫਾ ਅਸਤੀਫਾ ਜਿਹੜਾ ਹੈ Shiromani Akali Dal ਦੀ ਕਾਰਜਕਾਰੀ ਕਮੇਟੀ ਦੇ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਸੌਂਪ ਦਿੱਤਾ ਹੈ, ਲੇਕਿਨ ਉਹ ਸਿਆਸੀ ਡਰਾਮਾ ਦੱਸਿਆ ਜਾ ਰਿਹਾ ਹੈ, ਕਿਉਂਕਿ ਪੰਦਰਾਂ ਦਸੰਬਰ ਨੂੰ ਚੋਣ ਹੋਵੇਗੀ ਨਵੇਂ Shiromani Akali Dal ਦੇ ਪ੍ਰਧਾਨ ਦੀ, ਉਹਦੇ ਵਿੱਚ ਸੁਖਬੀਰ ਸਿੰਘ ਬਾਦਲ ਆਪਣਾ ਨਾਮ ਵੀ ਦੇਵਣਗੇ। ਹੁਣ ਗੱਲ ਅੜ ਗਈ ਹੈ ਗਰਾਰੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ। ਜਥੇਦਾਰ ਨੇ ਲਗਭਗ ਸੁਖਬੀਰ ਸਿੰਘ ਬਾਦਲ ਦੀ ਛੁੱਟੀ ਕਰ ਦੇਣੀ ਹੈ ਤੇ ਉਸ ਤੋਂ ਬਾਅਦ ਨਵਾਂ ਪ੍ਰਧਾਨ ਕੌਣ ਹੋਵੇਗਾ? ਗੁਰਪ੍ਰਤਾਪ ਸਿੰਘ ਵਡਾਲਾ ਹੋਵੇਗਾ, ਚਰਨਜੀਤ ਸਿੰਘ ਬਰਾੜ ਹੋਵੇਗਾ ਜਾਂ ਸਿਕੰਦਰ ਸਿੰਘ ਮਲੂਕਾ ਹੋਵੇਗਾ? ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਸਿਕੰਦਰ ਸਿੰਘ ਮਲੂਕਾ ਜਿਹੜੇ ਲਗਾਤਾਰ ਆਪਣੇ ਪੱਧਰ ਤੇ ਗਤੀਵਿਧੀਆਂ ਰਾਜਨੀਤੀ ਦੇ ਵਿੱਚ ਤੇਜ਼ ਕਰ ਰਹੇ ਨੇ, ਆਪਣੇ ਪੱਧਰ ਤੇ ਪੰਜਾਬ ਦੇ ਵੱਖ-ਵੱਖ ਪਿੰਡਾਂ ਦਾ ਦੌਰਾ ਕੀਤਾ ਜਾ ਰਿਹਾ ਹੈ ਮਲੂਕਾ ਦੇ ਦੁਆਰਾ। ਸਿਕੰਦਰ ਸਿੰਘ ਮਲੂਕਾ ਦੀ ਨੂੰਹ ਨੇ ਲੋਕ ਸਭਾ ਦੀ ਚੋਣ ਲੜੀ ਸੀ, ਪਰਮਪਾਲ ਕੌਰ ਸਿੱਧੂ ਨੇ ਹਲਕਾ ਗਿੱਦੜਬਾਹਾ ਤੋਂ, ਹਲਕਾ ਸੌਰੀ ਬਠਿੰਡਾ ਤੋਂ ਬਠਿੰਡਾ ਤੋਂ ਚੌਥੇ ਨੰਬਰ ਤੇ ਆਈ ਸੀ। ਸੂਤਰਾਂ ਦੇ ਹਵਾਲੇ ਤੋਂ ਜਿਹੜੀ ਖਬਰ ਆ ਰਹੀ ਹੈ ਕਿ ਸਿਕੰਦਰ ਸਿੰਘ ਮਲੂਕਾ ਇਹ ਵੀ ਗੱਲ ਕਰਦੇ ਨੇ, ਜੇਕਰ Shiromani Akali Dal ਨੇ ਫਿਰ ਦੁਬਾਰਾ ਸੁਰਜੀਤ ਹੋਣਾ ਹੈ ਤਾਂ ਫਿਰ ਆਮ ਆਦਮੀ ਸੌਰੀ ਫਿਰ ਭਾਰਤੀ ਜਨਤਾ ਪਾਰਟੀ ਅਤੇ Shiromani Akali Dal ਨੂੰ ਇਕਜੁੱਟ ਹੋ ਕੇ ਚੋਣ ਲੜਨੀ ਪਵੇਗੀ। ਇੱਧਰ ਜਿਹੜੇ ਵੱਡੇ ਆਗੂ ਨੇ Shiromani Akali Dal ਦੇ, ਉਹ ਵੀ ਹਮਾਇਤ ਕਰ ਰਹੇ ਨੇ ਸਿਕੰਦਰ ਸਿੰਘ ਮਲੂਕਾ ਦੀ, ਕਿਉਂਕਿ ਸਿਕੰਦਰ ਸਿੰਘ ਮਲੂਕਾ ਦਾ ਬੜਾ ਵੱਡਾ ਰਸੂਖ ਰਿਹਾ ਹੈ Shiromani Akali Dal ਦੇ ਵਿੱਚ। Shiromani Akali Dal ਦੇ ਵਿੱਚ ਉਹਨਾਂ ਦੀ ਬੜੀ ਦੇਣ ਹੈ। ਭਾਵੇਂ ਉਹਨਾਂ ਦੀ ਨੂੰਹ ਪਰਮਪਾਲ ਕੌਰ ਸਿੱਧੂ ਨੇ ਲੋਕ ਸਭਾ ਦੀ ਚੋਣ ਲੜੀ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਤੋਂ ਲਗਭਗ ਛੇ ਮਹੀਨੇ ਪਹਿਲਾਂ। ਇੱਧਰ ਕਦੇ ਪ੍ਰੋਫੈਸਰ Prem singh Chandumajra ਦਾ ਵੀ ਨਾਮ ਆ ਰਿਹਾ ਹੈ, ਦੂਸਰੇ ਪਾਸੇ ਸਿਕੰਦਰ ਸਿੰਘ ਮਲੂਕਾ ਦਾ ਨਾਮ ਵੀ ਆ ਰਿਹਾ ਹੈ। ਸੂਤਰ ਦੱਸਦੇ ਨੇ ਕਿ ਪ੍ਰੇਮ ਸਿੰਘ ਜਿਹੜੇ ਪ੍ਰੋਫੈਸਰ ਚੰਦੂਮਾਜਰਾ ਨੇ, ਉਹਨਾਂ ਨੂੰ ਵੀ ਜਿਹੜਾ ਹੈ Shiromani Akali Dal ਸਹਿਮਤੀ ਦੇ ਨਾਲ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਪ੍ਰਧਾਨ ਬਣਾ ਸਕਦੀ ਹੈ, ਉਹੀ ਮੁੱਖ ਮੰਤਰੀ ਦਾ ਚਿਹਰਾ ਹੋ ਸਕਦੇ ਨੇ। ਜੇ ਗੱਲ ਕਰੀਏ ਸਿਕੰਦਰ ਸਿੰਘ ਮਲੂਕਾ, ਸਿਕੰਦਰ ਸਿੰਘ ਮਲੂਕਾ ਭਾਰਤੀ ਜਨਤਾ ਪਾਰਟੀ ਵੱਲ ਖਿੱਚ ਕੇ ਲੈ ਜਾਂਦੇ ਨੇ ਭਾਰਤੀ ਜਨਤਾ Shiromani Akali Dal ਨੂੰ। ਇੱਧਰ ਜਿਹੜੇ ਪ੍ਰੋਫੈਸਰ Prem singh Chandumajra ਨੇ, ਉਹ ਕਹਿੰਦੇ ਨੇ ਕਿ Shiromani Akali Dal ਦੇ ਵਿੱਚ ਹੋਰ ਕਿਸੇ ਪਾਰਟੀ ਦੇ ਨਾਲ ਗੱਠਜੋੜ ਜਾਂ ਪਾਰਟੀ ਨਹੀਂ ਆਣੀ ਚਾਹੀਦੀ। Shiromani Akali Dal ਨੂੰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਆਪਣੇ ਬਲ ਬੂਤੇ ਉੱਤੇ ਲੜਨੀਆਂ ਚਾਹੀਦੀਆਂ ਨੇ। ਇਸ ਲਈ ਸਿਕੰਦਰ ਸਿੰਘ ਮਲੂਕਾ ਜਾਂ ਜਿਹੜੇ ਪ੍ਰੋਫੈਸਰ Prem singh Chandumajra ਨੇ, ਇਹਨਾਂ ਦੋਹਾਂ ਵਿੱਚੋਂ ਕਿਸੇ ਵੇਲੇ ਵੀ Shiromani Akali Dal ਵੱਲੋਂ ਪ੍ਰਧਾਨ ਬਣਾਇਆ ਜਾ ਸਕਦਾ ਹੈ। ਧੰਨਵਾਦ।